ਮੇਰਾ ਨਾਮ ਰਮਨ ਸਲਾਰੀਆ ਜੀ ਔਰ ਮੇਰਾ ਪਿੰਡ ਜੰਗਲ ਅਗਰ ਬੈਕਗ੍ਰਾਉਂਡ ਦੀ ਗੱਲ ਕਰੋ ਤੇ ਮੈਂ ਇੰਜੀਨੀਅਰਿੰਗ ਕੀਤੀ ਜਿਵੇਂ ਕਿ ਤੁਸੀਂ ਦੱਸ ਹੀ ਦਿੱਤਾ ਮੈਂ ਇੰਜੀਨੀਅਰਿੰਗ ਕੀਤੀ ਹੋਈ ਉਸ ਤੋਂ ਬਾਅਦ ਮੈਂ ਐਜ਼ ਅ ਸਿਵਲ ਇੰਜੀਨੀਅਰ ਦਿੱਲੀ ਮੈਟਰੋ ਚ ਜੌਬ ਕੀਤਾ ਤਕਰੀਬਨ 14-15 ਸਾਲ ਮੈਂ ਉੱਥੇ ਜੌਬ ਕੀਤੀ ਹੈ ਉਸ ਤੋਂ ਬਾਅਦ ਮੈਂ ਪਿਛਲੇ ਕੋਈ 6-7 ਸਾਲ ਤੋਂ ਤਕਰੀਬਨ ਫੁੱਲ ਮਤਲਬ ਕਿ ਫੁੱਲ ਫਲੈਸ਼ ਕਹਿ ਸਕਦੇ ਹੋ ਕਿ ਖੇਤੀ ਚ ਹੈਗਾ ਤੇ ਜਿਹੜਾ ਮੈਂ ਸ਼ੁਰੂ ਕੀਤਾ ਸੀਗਾ ਆਪਾਂ ਸ਼ੁਰੂ ਕੀਤਾ ਸੀਗਾ ਡ੍ਰੈਗਨ ਫਰੂਟ ਤੋਂ ਠੀਕ ਹੈ ਜੀ ਉਹ ਸਾਡਾ ਸੈਟਅਪ ਇੱਕ ਡ੍ਰੈਗਨ ਫਰੂਟ ਦਾ ਉਸ ਤੋਂ ਇਲਾਵਾ ਫਿਰ ਆਪਾਂ ਸਟਾਰਟ ਕੀਤਾ ਸੀ ਸਟਰਾਬੇਰੀ ਸਟਰਾਬੇਰੀ ਕਰ ਰਹੇ ਕੋਈ ਆਪਾਂ ਤਿੰਨ ਕਿੱਕੜ ਚ ਸਟਰਾਬੇਰੀ ਕਰ ਰਹੇ ਇਸ ਤੋਂ ਇਲਾਵਾ ਇਹ ਹਦਵਾਲਾ ਹੈ ਵਾਟਰਮੈਲਨ ਹੈ ਖਰਬੂਜਾ ਹੈ ਪਿਆਜ਼ ਲੱਗਾ ਹੋਇਆ ਸੀ ਕੋਈ ਸਵਾਰ ਕੋਈ ਤਿੰਨ ਕਿੱਕੜ ਪਿਆਜ਼ ਲੱਗਾ ਐ ਇਵੇਂ ਹਰ ਸਾਲ ਮਤਲਬ ਕਿ ਆਪਾਂ ਕਨਕਚੋਲੇ ਦਾ ਰਕਵਾ ਘਟਾਣੇ ਆਂ ਔਰ ਮਤਲਬ ਕਿ ਇਹਦੇ ਚ ਫਰੂਟਸ ਜਾਂ ਵੈਜੀਟੇਬਲ ਚ ਕੁਝ ਚੀਜ਼ਾਂ ਮਤਲਬ ਕਿ ਰਕਵਾ ਹਰ ਸਾਲ ਵਧ ਜਾਂਦਾ ਦੇਖੋ ਹਰ ਚੀਜ਼ ਉਹਦੇ ਵੀ ਕੋਈ ਰੀਜ਼ਨ ਰਹਿਣੇ ਦਾ ਫੈਮਿਲੀ ਰੀਜ਼ਨ ਸੀਗਾ ਕਿ ਮੇਰੇ ਜਿਹੜੇ ਮਦਰ ਜਾਂ ਫਾਦਰ ਨੇ ਉਹ 70 ਪਲਸ ਨੇ ਉਹ ਪਿੰਡ ਚ ਰਹਿ ਰਹੇ ਸੀ ਕਿ ਮੈਂ ਉੱਥੇ ਰਹਿ ਰਹੇ ਸੀਗਾ ਤੇ ਨੇਚਰਲ ਲੈ ਕੇ ਥੋੜਾ ਇੱਕ ਏਜ ਆ ਕੇ ਮਤਲਬ ਕਿ ਤੁਹਾਨੂੰ ਹਮਦਾਖ ਵੀ ਆਪਾਂ ਪਿੱਛੇ ਵਾਪਸ ਮੋੜਨਾ ਮਤਲਬ ਕਿ ਉਹ ਇੱਥੇ ਰਹਿ ਰਹੇ ਨੇ ਤੇ ਮੈਂ ਉੱਥੇ ਰਹਿ ਰਿਹਾ ਹਾਂ ਕਿ ਤਾਲਮੇਲ ਪ੍ਰੋਪਰ ਬਣ ਨਹੀਂ ਪੰਦਾ ਤੇ ਜੇ ਇੱਥੇ ਆਣਾ ਤੇ ਆਪਾਂ ਇੱਥੇ ਆ ਕੇ ਕਿਹੜਾ ਕੰਮ ਕਰੀਏ ਜਿਸ ਦੇ ਨਾਲ ਮਤਲਬ ਕਿ ਸਾਨੂੰ ਜਿਹੜੀ ਆਪਣੀ ਜੌਬ ਦੇ ਕੰਪੈਰੀਟਿਵ ਤੁਹਾਨੂੰ ਇਨਕਮ ਨੇਚਰਲ ਵੀ ਚਾਹੀਦੀ ਹੈਗੀ ਹੈ ਤੇ ਉਹਦੇ ਲਈ ਫਿਰ ਆਪਾਂ ਮਤਲਬ ਕਿਚ ਕੀ ਕੀਤਾ ਵੀ ਜਿਹੜੀ ਫਰੂਟ ਦੀ ਫਾਰਮਿੰਗ ਕਰਨਾ ਸ਼ੁਰੂ ਕੀਤੀ ਔਰ ਸਭ ਤੋਂ ਪਹਿਲੇ ਆਪਾਂ ਗ੍ਰੇਪਨ ਫਰੂਟ ਤੋਂ ਸ਼ੁਰੂ ਕੀਤਾ ਜਿੱਦੇ ਚੋਂ ਵੀ ਸਾਨੂੰ ਇੱਕ ਅੱਛੀ ਇਨਕਮ ਮਿਲ ਜਾਂਦੀ ਹੈ ਸਰ ਮਤਲਬ ਕਿ ਇੱਕ ਸਿੱਖਣ ਦੀ ਤੁਹਾਡੀ ਇੱਛਾ ਸ਼ਕਤੀ ਹੋਣੀ ਚਾਹੀਦੀ ਵੀ ਤੁਸੀਂ ਕਰਨਾ ਕੀ ਹੈ ਮਤਲਬ ਕੋਈ ਵੀ ਚੀਜ਼ ਹੈਗੀ ਆ ਵੀ ਹੁਣ ਜਿਵੇਂ ਕਿ ਸਾਡੇ ਪੰਜਾਬ ਚ ਯੂਨੀਵਰਸਿਟੀਆਂ ਨੇ ਪੰਜਾਬ ਦੇ ਗਿਲਚ ਯੂਨੀਵਰਸਿਟੀ ਹੈ ਉੱਥੇ ਬੜੇ ਅੱਛੇ ਸਾਇੰਟਿਸਟ ਹੈਗੇ ਆ ਮਤਲਬ ਤੁਸੀਂ ਉਹਨਾਂ ਨਾਲ ਰਾਸਤਾ ਕਰੋ ਤੁਸੀਂ ਉਹਨਾਂ ਨਾਲ ਜਾ ਕੇ ਮਿਲੋ ਉਹ ਤੁਹਾਨੂੰ ਕਾਫੀ ਚੀਜ਼ਾਂ ਦਾ ਗਾਈਡ ਕਰਦੇ ਆ ਮਦਦ ਕਰਦੇ ਇਸ ਤੋਂ ਇਲਾਵਾ ਪੰਜਾਬ ਫੋਰਟਕਲਚਰ ਡਿਪਾਰਟਮੈਂਟ ਹੈ ਐਗਰੀਕਲਚਰ ਡਿਪਾਰਟਮੈਂਟ ਹੈ ਮਤਲਬ ਕਿ ਤੁਸੀਂ ਜਾ ਕੇ ਰਾਫਤਾ ਕਰੋ ਉਹਨਾਂ ਨੂੰ ਮਿਲੋ ਉਹਨਾਂ ਤੋਂ ਸੁਣੋ ਕੁਝ ਪ੍ਰਾਈਵੇਟ ਸੈਕਟਰ ਜਿਹੜੇ ਅੱਛੇ ਫਾਰਮ ਹਨ ਜਿਹੜੇ ਅੱਜ ਦੇ ਚੰਨ ਕਾਮਯਾਬ ਨੇ ਉਹਨਾਂ ਦੇ ਫਾਰਮ ਵਿਜ਼ਿਟ ਕਰੋ ਉਹਨਾਂ ਨੂੰ ਮਿਲੋ ਉਹਨਾਂ ਤੋਂ ਸਿੱਖੋ ਜਿਹੜੀ ਚੀਜ਼ ਮਤਲਬ ਆ ਕੇ ਆਪਣੇ ਖੇਤਾਂ 'ਚ ਅਪਲਾਈ ਕਰੋ ਅਗਰ ਤੁਸੀਂ ਉਹਨੂੰ ਉਸ ਚੀਜ਼ ਨੂੰ ਕਰਦੇ ਹੋ ਤਾਂ ਤੇ ਨੇਚਰਲੀ ਇੱਕ ਅੱਛਾ ਰਿਜ਼ਲਟ ਆਨਗੇ ਹਦਵਾਨੀ ਸਾਡੇ ਕੋਲ ਹਦਵਾਨੇ ਦੀਆਂ ਤਿੰਨ ਵੈਰਾਈਟੀਆਂ ਨੇ ਅ ਮਤਲਬ ਕਿ ਇੱਕ ਜਿਹੜਾ ਬਾਹਰੋਂ ਹਰਾ ਹੈ ਉਹ ਅੰਦਰੋਂ ਲਾਲ ਹੈ ਇੱਕ ਬਾਹਰੋਂ ਪੀਲਾ ਹੁੰਦਾ ਹੈ ਉਹ ਅੰਦਰੋਂ ਲਾਲ ਹੁੰਦਾ ਹੈ ਇੱਕ ਬਾਹਰੋਂ ਆਪਣਾ ਆਪਣਾ ਹਰਾ ਜਾਂ ਕਾਲਾ ਹੁੰਦਾ ਔਰ ਅੰਦਰੋਂ ਪੀਲਾ ਹੁੰਦਾ ਇਹ ਤਿੰਨ ਵੈਰਾਈਟੀਆਂ ਨੇ ਜਿਹਨੂੰ ਆਪਾਂ ਇੱਕ ਨੂੰ ਜੰਨਤ ਤੇ ਇੱਕ ਰੂਹੀ ਔਰ ਇੱਕ ਵਿਸ਼ਾਲਾ ਹੈ ਤੇ ਇਤਨੇ ਖਾਨ ਚ ਕਾਫੀ ਜ਼ਿਆਦਾ ਮਿੱਠੀਆਂ ਔਰ ਤੁਸੀਂ ਦੇਖਿਆ ਵੀ ਆ ਆਪਾਂ ਖਾ ਕੇ ਦੇਖਿਆ ਕਿ ਅੱਛੇ ਜੂਸੀ ਵੈਰਾਈਟੀਆਂ ਹੁੰਦੀਆਂ ਸੀਡ ਘਟ ਹੁੰਦਾ ਇਸ ਕਰਕੇ ਕਸਟਮਰ ਇਹਨਾਂ ਕਾਫੀ ਜ਼ਿਆਦਾ ਪਸੰਦ ਕਰਦਾ ਮਿਹਨਤ ਤੇ ਕੋ ਆਪਣਾ ਆਪਣਾ ਸੋਚਣ ਦਾ ਤਰੀਕਾ ਆ ਉਹਦੇ ਚ ਵੀ ਤੁਹਾਨੂੰ ਮਤਲਬ ਕਿ ਜੋਬ ਵੀੜੇ ਪ੍ਰਾਈਵੇਟ ਸੈਕਟਰ ਚ 8 ਤੋਂ 10 ਘੰਟੇ ਮੀਨਿਮਮ ਤੁਹਾਨੂੰ ਟਾਈਮ ਦੇਣਾ ਪੈਂਦਾ ਜੀ ਉੱਥੇ ਤੁਹਾਨੂੰ ਟਾਈਮ ਦੇਣੇ ਪਾਣਾ ਹੁਣ ਇੱਥੇ ਵੀ ਆ ਇੱਥੇ ਤੁਹਾਨੂੰ ਫ੍ਰੀडम ਕੀ ਹੈ ਕਿ ਤੁਸੀਂ ਜ਼ਿਆਦਾ ਤੁਸੀਂ ਅਗੋਂ ਤੋਂਪ ਦਾ ਸਮਾਂਤ ਸਵੇਰੇ ਜਲਦੀ ਆ ਕੇ ਕੰਮ ਕਰ ਸਕਦੇ ਹੋ ਸ਼ਾਮ ਨੂੰ ਕੰਮ ਕਰ ਸਕਦੇ ਹੋ ਮਿਹਨਤ ਤੋਂ ਲੌ ਜੌਬ ਉੱਥੇ ਵੀ ਕਰਨੀ ਪੈਣੀ ਹੈ ਇੱਥੇ ਵੀ ਕਰਨੀ ਪੈਣੀ ਹੈ ਤੇ ਜਿਹੜਾ ਇਹ ਤੰਦਾ ਮਤਲਬ ਕਿ ਥੋੜੀ ਹਾਰਡਵਰਕ ਜਿਹਨੂੰ ਆਪਾਂ ਕਹਿੰਦੇ ਆ ਜਿਆਦਾ ਮਿਹਨਤ ਆਉ ਕਰਨੀ ਪੈਣੀ ਹੈ ਜਿਆਦਾ ਮਿਹਨਤ ਜਿਲ ਕਰੋਗੇ ਤੇ ਨੇਚਰਲ ਰਿਜ਼ਲਟ ਅੱਛਾ ਹੁੰਦਾ ਤੁਹਾਨੂੰ ਵੈਸੇ ਅੱਛਾ ਲੱਗਦਾ ਹੈ ਖੇਤੀ ਨੂੰ ਆ ਦੇਖੋ ਉਹਦੇ ਕਈ ਪਹਿਲੂ ਹੁੰਦੇ ਆ ਜੀ ਮਤਲਬ ਕਿ ਸੋਚ ਹੁੰਦੀ ਆਪਣੇ ਵੀ ਕਹਿਣਾ ਜੀ ਕਿਉਂ ਫਾਇਦੇਮੰਦ ਨਹੀਂ ਹੈ ਅਸੀਂ ਵੀ ਕਰ ਰਹੇ ਹਾਂ ਔਰ ਪੰਜਾਬ ਦੇ ਬੜੇ ਕਾਮਯਾਬ ਕਿਸਾਨ ਹੈ ਕਿ ਜਿਹੜੇ ਵੀ ਇਥੋਂ ਮਾਲ ਪੰਜਾਬ ਚੋਂ ਬਾਹਰਲੇ ਮੁਲਕਾਂ ਚ ਭੇਜਦੇ ਨੇ ਬੜੀ ਐਗਜ਼ਾਮਪਲ ਅਗਰ ਨਾਮ ਲਾਵਾਂਗੇ ਤਾਂ ਕਾਫੀ ਨਾਮ ਆਉਂਦੇ ਹੈਗੇ ਤੇ ਅਸੀਂ ਪੋਜ਼ਿਟਿਵ ਜਿਹੜੇ ਲੋਕ ਹੈ ਉਹਨਾਂ ਨੂੰ ਆਪਣਾ ਆਈਡਲ ਮੰਨੀਏ ਕਿ ਜਿਹੜੇ ਕਾਮਯਾਬ ਨੇ ਹੁਣ ਅਸੀਂ ਵੀ ਮਤਲਬ ਕਿ ਜ਼ਾਇਦਾ ਕਈ ਫਾਰਮ ਨੇ ਕਿ ਸਾਡੇ ਨੇੜੇ țeṛe ਵੀ ਆ ਗਏ ਨੇ ਮਤਲਬ ਪੂਰੇ ਪੰਜਾਬ ਚ ਆ ਗਏ ਨੇ ਉਹ ਕਿਵੇਂ ਕਾਮਯਾਬ ਨੇ ਉਹ ਵੀ ਤਾਂ ਕਰ ਹੀ ਰਹੀ ਜੀ ਹੈ ਨਾ ਆ ਉਹਨਾਂ ਨੂੰ ਦੇਖੀਏ ਜੀ ਕਿ ਹੋ ਉਹ ਉਦੇਚ ਕੀ ਹੁੰਦਾ ਕਿ ਆਪਾਂ ਡਾਇਰੈਕਟ ਮਾਰਕੀਟਿੰਗ ਕਰਦੇ ਆਂ ਆਹ ਚੀਜ਼ ਸੋਦਾ ਟੁੱਟਿਆ ਤੁਸੀਂ ਇੱਥੇ ਵੇਚੋਗੇ ਤੇ ਕੁਦਰਤੀ ਗੱਲ ਹੈ ਕਿ ਜਿਹੜਾ ਵਿੱਚੋਂ ਆਰਟੀਏ ਨੂੰ ਪੈਸੇ ਜਾਣੇ ਆ ਜਾਂ ਮਤਲਬ ਕਿ ਮੀਡਲਮੈਨ ਵੇਚੇਗਾ ਜਾਂ ਮਤਲਬ ਕਿ ਜਿਹੜਾ ਤੁਹਾਡਾ ਮੰਡੀ ਦੇ ਖਰਚੇ ਆ ਗੱਡੀ ਦਾ ਕਰਾਇਆ ਪੈਕਿੰਗ ਦੇ ਖਰਚੇ ਉਹ ਸਾਰੇ ਵਚਨਗੇ ਤੁਸੀਂ ਡਾਇਰੈਕਟ ਸੇਲ ਕਰਦੇ ਹੋ ਤੁਹਾਨੂੰ ਉੱਥੋਂ ਕਈ ਗੁਣਾ ਜਿੱਤਾ ਇਹ ਚ ਫਾਇਦਾ ਮਿਲੇਗਾ ਦੂਜੀ ਚੀਜ਼ ਇਹ ਵੀ ਹੈਗੀ ਆ ਪਿਓਰ ਅਸੀਂ ਕਿਸਾਨ ਸਾਰੇ ਹੀ ਇੱਕ ਚੀਜ਼ ਗਵਾਵਾਂਗੇ ਉਹ ਵੀ ਫਾਇਦੇਮੰਦ ਨਹੀਂ ਹੋਏਗਾ ਥੋੜਾ ਜਿਹਾ ਸਾਨੂੰ ਇਹ ਵੀ ਸੋਚਣਾ ਪਏਗਾ ਕਿ ਅਸੀਂ ਜਿਹੜੇ ਚੀਜ਼ਾਂ ਸਾਡੇ ਪੰਜਾਬ 'ਚ ਘਟ ਨੇ ਅਸੀਂ ਬਾਹਰੋਂ ਮੰਗਵਾ ਰਹੇ ਹਾਂ ਕਿਉਂ ਨਾ ਥੋੜੀ-ਥੋੜੀ 1 ਕਿੜੇ ਕੜੇ 2-2 ਕਿੜੇ ਚੀਜ਼ਾਂ ਉਹ ਉਗਾਈਏ ਉਹਨਾਂ ਨੂੰ ਵੇਚੀਏ ਤੇ ਸਾਨੂੰ ਮੁਨਾਫਾ ਨੇਚਰਲ ਲੇਕ ਜਿਆਦਾ ਹੀ ਹੋਊਗਾ